ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Sukhraj P B ਤੀਹ ਚੈਨਲ ਦੇ ਵਿੱਚ ਅਤੇ ਫੇਸਬੁੱਕ ਪੇਜ ਸ਼ੌਂਕੀ ਪੀਬੀ ਤੀਹ ਚੈਨਲ ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਪਿੰਡ ਔਜਾਂ ਵਾਲੀ, ਜ਼ਿਲ੍ਹਾ ਫਾਜ਼ਿਲਕਾ ਪੈਂਦਾ ਇਸ ਪਿੰਡ ਨੂੰ ਤੇ ਤਹਿਸੀਲ ਵੀ ਫਾਜ਼ਿਲਕਾ ਦਾ ਪਿੰਡ ਆ ਔਜਾਂ ਵਾਲੀ। ਅੱਜ ਦੀ ਵੀਡੀਓ ਬਾਈ ਨਿਸ਼ਾਨ ਸਿੰਘ ਚੇਅਰਮੈਨ ਆ ਔਜਾਂ ਵਾਲੀ ਦੇ, ਉਹਨਾਂ ਦੇ ਘਰ ਦੀ ਆ। ਉਹਨਾਂ ਕੋਲੇ ਦੋਸਤੋ ਘਰ ਦੀ ਵੱਡੀ ਘੋੜੀ ਆ, ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਕਾਲੇ ਰੰਗ ਦੀ, ਆਲੀਸ਼ਾਨ ਬਲੱਡ ਲਾਈਨ ਦੇ ਜਾਨਵਰ ਆ ਬਾਈ ਹੋ ਕੋਲੇ। ਤੇ ਢਾਣੀ ਦੇ ਵਿੱਚ ਬਾਈ ਦਾ ਘਰ, ਨਿਸ਼ਾਨ ਸਿੰਘ ਚੇਅਰਮੈਨ ਦਾ ਘਰ ਢਾਣੀ ਦੇ ਵਿੱਚ ਆ ਤੇ ਤਿੰਨ ਜਾਨਵਰ ਇਹਨਾਂ ਕੋਲੇ ਵਿਕਾਊ ਆ। ਬਹੁਤ ਹੀ ਚੰਗੀ ਬਲੱਡ ਲਾਈਨ ਦੇ ਆ ਦੋਸਤੋ, ਆਲੀਸ਼ਾਨ ਬਲੱਡ ਲਾਈਨ ਤੁਹਾਨੂੰ ਦੱਸ ਦੱਸ ਚੁੱਕੇ ਆ। ਇੱਕ ਤਾਂ ਰੂਪ ਕਾਂਟੇ ਦੀ ਵਛੇਰੀ ਆ, ਉਹ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਹੋ, ਇੱਕ ਰਾਜੇ ਘੋੜੇ ਦੀ ਆ ਤੇ ਇੱਕ ਵਛੇਰੀ ਦੋਸਤੋ ਪੈਂਤੀ ਛੱਤੀ ਮਹੀਨਿਆਂ ਦੀ ਵੱਡੀ ਆ। ਘੋੜੀ ਦੁਬਾਰਾ ਫੇਰ ਪ੍ਰੈਗਨੈਂਟ ਆ ਤੇ ਬਾਈ ਦੀ ਜਿਹੜੀ ਗੱਲਬਾਤ ਦੇ ਵਿੱਚ ਦਮ ਆ ਦੋਸਤੋ ਪੂਰਾ, ਵੀ ਜਿਹੜਾ ਵੀਰ ਇਹ ਵਛੇਰੀਆਂ ਵੇਖਣ ਆਉਂਦਾ ਤਾਂ ਉਹ ਇਹ ਸ਼ੱਕ ਦੀ ਨਜ਼ਰ ਨਾਲ ਨਾ ਦੇਖੇ ਕਿ ਇਸ ਬਲੱਡ ਲਾਈਨ ਦੀਆਂ ਵਛੇਰੀਆਂ ਨਹੀਂ ਜਿਹੜੀ ਦੀਆਂ ਇਹ ਦੱਸੀਆਂ ਗਈਆਂ, ਕਿਉਂਕਿ ਮਹਾਨ ਬਲੱਡ ਲਾਈਨ ਆ ਦੋਸਤੋ ਆਲੀਸ਼ਾਨ ਲਾਈਨ, ਜਿਹਦੀਆਂ ਇਹ ਤਿੰਨ ਵਛੇਰੀਆਂ। ਵੀ ਕੋਈ ਵੀ ਵੀਰ ਇਹਨਾਂ ਵਛੇਰੀਆਂ ਦਾ ਕਿਤੋਂ ਵੀ ਆਪਦਾ ਡੀ ਐਨ ਏ ਟੈਸਟ ਕਰਵਾ ਸਕਦਾ। ਆਖਣ ਦੀ ਗੱਲ ਕੁਛ ਹੋਰ ਹੁੰਦੀ ਆ, ਪਰ ਇਹ ਗੱਲ ਦੀ ਵਿੱਚ ਪੂਰੀ ਸੱਚਾਈ ਆ ਦੋਸਤੋ ਵੀ ਇਹ ਜਿਹੜੀ ਲਾਈਨ ਆ ਜਿਹੜੀ ਦੱਸੀ ਗਈ ਆ, ਇਹ ਇਸੇ ਲਾਈਨ ਦੀਆਂ ਵਛੇਰੀਆਂ ਤਿੰਨੇ। ਤਿੰਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਵਛੇਰੀ ਇਹਨਾਂ ਦੇ ਵਿੱਚੋਂ ਪਸੰਦ ਆਉਂਦੀ ਆ ਤਾਂ ਬਾਈ ਨਾਲ ਫੋਨ 'ਤੇ ਵੀ ਸੰਪਰਕ ਕਰ ਸਕਦੇ ਆ ਤੇ ਤੁਸੀਂ ਘਰ ਜਾ ਕੇ, ਕੋਲੇ ਜਾ ਕੇ ਵੀ ਇਹ ਵਛੇਰੀਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਚੰਗੀਆਂ ਵਛੇਰੀਆਂ, ਇੱਕ ਸਾਢੇ ਕੁ ਸੋਲਾਂ ਮਹੀਨਿਆਂ ਦੀ ਆ, ਇੱਕ ਉਦੋਂ ਛੋਟੀ ਆ ਤੇ ਇੱਕ ਦੋਸਤੋ ਛੱਤੀ ਮਹੀਨਿਆਂ ਦੀ ਵਛੇਰੀ ਆ। ਘਰ ਦੀਆਂ ਵਛੇਰੀਆਂ ਦੋਸਤੋ, ਕਿਤੋਂ ਖਰੀਦੀਆਂ ਨਹੀਂ ਗੀਆਂ ਇਹ। ਬਾਈ ਕੋਲੇ ਵੱਡੀ ਘੋੜੀ ਆ, ਉਸੇ ਦੀਆਂ ਇਹ ਤਿੰਨ ਵਛੇਰੀਆਂ। ਕੋਈ ਟਾਈਮ ਪਾਸ ਵਾਲਾ ਵੀਰ ਨਾ ਫੋਨ ਕਰੇ, ਸਪੈਸ਼ਲ ਉਹਨਾਂ ਦਾ ਕਹਿਣਾ ਵੀ ਜਿਹੜੇ ਵੀਰ ਨੇ ਦਿਲ ਲਾ ਕੇ ਚੰਗੇ ਪੈਸੇ ਲਾਉਣੇ ਆ, ਚੰਗੀ ਲਾਈਨ ਦੀਆਂ ਘੋੜੀਆਂ ਵਛੇਰੀਆਂ ਖਰੀਦਣੀਆਂ, ਉਹੀ ਵੀਰ ਮੇਰਾ ਬਾਈ ਨੂੰ ਫੋਨ ਕਰੇ।
ਨੰਬਰ ਮੈਂ ਤੁਹਾਨੂੰ ਆਪ ਵੀ ਦੱਸ ਦਿੰਦਾ ਅਤੇ ਸਕਰੀਨ ਦੇ ਉੱਪਰ ਵੀ ਨੰਬਰ ਚੱਲ ਰਿਹਾ। ਜ਼ਿਲ੍ਹਾ ਫਾਜ਼ਿਲਕਾ ਪੈਂਦਾ, ਪਿੰਡ ਔਜਾਂ ਵਾਲੀ ਆ, ਤਹਿਸੀਲ ਵੀ ਇਹਨੂੰ ਫਾਜ਼ਿਲਕਾ ਹੀ ਪੈਂਦੀ ਆ। ਬਾਈ ਦਾ ਨਾਂ ਸਰਦਾਰ ਨਿਸ਼ਾਨ ਸਿੰਘ ਆ, ਚੇਅਰਮੈਨ ਵੀ ਰਹੇ ਆ। ਸੋ ਦੋਸਤੋ, ਨੰਬਰ ਸਤਾਨਵੇਂ ਅੱਠ ਸੌ ਗਿਆਰਾਂ ਸੋਲਾਂ ਜ਼ੀਰੋ ਜ਼ੀਰੋ ਛੇ ਨੰਬਰ ਆ ਬਾਈ ਦਾ। ਬਹੁਤ ਸਾਫ ਸੁਥਰੀਆਂ ਵਛੇਰੀਆਂ ਦੋਸਤੋ, ਮੂੰਹ ਕੀਤੀ ਵਡਿਆਈ ਹੋਰ ਹੁੰਦੀ ਆ ਅਤੇ ਪਰ ਤੁਸੀਂ ਜਦੋਂ ਜਾ ਕੇ ਦੇਖੋਗੇ ਤਾਂ ਬਿਲਕੁਲ ਸਾਫ ਸੁਥਰੀਆਂ ਵਛੇਰੀਆਂ ਹੋਣਗੀਆਂ। ਬਿਲਕੁਲ ਜਿਹੜੀ ਵਾਗ ਭੌਰੀ ਆ, ਵਾਲ ਭੌਰੀਆਂ, ਇਹਨਾਂ ਦੀਆਂ ਸਾਫ ਸੁਥਰੀਆਂ ਇਹ ਵਛੇਰੀਆਂ। ਸੋ ਦੋਸਤੋ, ਕਰ ਲਿਓ ਬਾਈ ਨੂੰ ਕਾਲ ਅਤੇ ਜੇ ਜਾ ਕੇ ਤੁਸੀਂ ਦੇਖਣੀਆਂ ਚਾਹੁੰਦੇ ਆ ਤਾਂ ਤੁਸੀਂ ਦਰਸ਼ਨ ਪਾਇਓ, ਹਰ ਪੱਖ ਤੋਂ ਤੁਹਾਡੇ ਇਹ ਵਛੇਰੀਆਂ ਪਸੰਦ ਆਉਣਗੀਆਂ। ਵੀਡੀਓ ਦੋਸਤੋ ਕਿੱਦਾਂ ਦੀ ਲੱਗੀ, ਸ਼ੇਅਰ ਕਰ ਦਿਓ, ਜਿਹੜੇ ਘਰ ਬੈਠੇ ਵੀਰ ਆ ਉਹ ਵੀਡੀਓ ਨੂੰ ਦੇਖ ਸਕਣ। ਅਤੇ ਚੈਨਲ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਅਤੇ ਇੰਸਟਾਗ੍ਰਾਮ ਦੇ ਉੱਤੇ ਵੀ ਦੋਸਤੋ ਆਪਣਾ ਪੇਜ ਆ Sukhraj P B ਤੀਹ।